ਸੋ ਬਠਿੰਡਾ ਦੇ ਰਾਮਪੁਰਾ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਕਾਫੀ ਸਾਰਾ ਹੰਗਾਮਾ ਹੋਇਆ। ਧਰਨਾ ਦੇ ਰਹੇ ਅਧਿਆਪਕਾਂ ਤੇ ਕਿਸਾਨਾਂ ਤੇ ਡਾਂਗਾਂ ਵਰ੍ਹਾਈਆਂ ਗਈਆਂ ਨੇ। ਸੋ ਬਠਿੰਡਾ ਦੇ ਪਿੰਡ ਚਾਓਕੇ ਦੇ ਵਿੱਚ ਆਦਰਸ਼ ਸਕੂਲ ਦੇ ਅੱਗੇ ਦੇ ਰਹੇ ਸਨ ਧਰਨਾ। ਸਕੂਲ ਬੰਦ ਹੋਣ ਕਰਕੇ ਬੱਚਿਆਂ ਦੀ ਪੜ੍ਹਾਈ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਸੀ। ਕਿਸਾਨ ਵੀ ਬਰਖਾਸਤ ਅਧਿਆਪਕਾਂ ਦੀ ਹਮਾਇਤ ਦੇ ਵਿੱਚ ਧਰਨੇ ਤੇ ਬੈਠੇ ਸਨ। ਪੁਲਿਸ ਨੇ ਬਲ ਪ੍ਰਯੋਗ ਕਰਕੇ ਕਿਸਾਨ ਅਤੇ ਅਧਿਆਪਕ ਖਦੇੜੇ ਨੇ। ਸੋ ਕਈਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲਿਆ। ਸੋ ਬਠਿੰਡਾ ਦੇ ਵਿੱਚ ਧਰਨਾ ਪ੍ਰਦਰਸ਼ਨ ਚੁਕਵਾਇਆ ਗਿਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਜਿੱਥੇ ਕਿ ਕਾਫੀ ਲੰਬੇ ਸਮੇਂ ਤੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਸੋ ਕਈ ਕਿਸਾਨ ਵੀ ਜਿਹੜਾ ਕਿ ਉਹਨਾਂ ਦਾ ਸਾਥ ਦੇ ਰਹੇ ਸਨ, ਜਿਹੜੇ ਕਿ ਅਧਿਆਪਕਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਜਾ ਰਿਹਾ ਸੀ। ਸੋ ਪੁਲਿਸ ਦੇ ਵੱਲੋਂ ਬਲ ਦਾ ਪ੍ਰਯੋਗ ਕਰਕੇ ਕਈਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ। ਸੋ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਕਾਫੀ ਜ਼ਿਆਦਾ ਹੰਗਾਮਾ ਹੋਇਆ। ਪੁਲਿਸ ਨੇ ਬਲ ਪ੍ਰਯੋਗ ਕਰਕੇ ਕਿਸਾਨ ਅਤੇ ਅਧਿਆਪਕ ਖਦੇੜੇ ਨੇ। ਸੋ ਬਠਿੰਡਾ ਦੇ ਰਾਮਪੁਰਾ ਦੇ ਵਿੱਚ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।
ਕੀ ਨਾਮ ਆ ਆਪਣਾ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਇਸ ਵੇਲੇ ਕਾਰਵਾਈ ਕੀਤੀ ਹੈ?
ਮੇਰਾ ਨਾਮ ਗੁਰਪਿਆਰ ਸਿੰਘ ਹੈ, ਪਿੰਡ ਚੌਕੇ। ਮੈਂ ਜਦੋਂ ਦਾ ਸਕੂਲ ਬਣਿਆ ਇਹ ਦੋ ਹਜ਼ਾਰ ਬਾਰਾਂ ਤੇਰਾਂ ਤੋਂ, ਮੈਂ ਉਦੋਂ ਦਾ ਹੀ ਇੱਕ ਬੈਨ ਦੇ ਰੂਪ 'ਚ ਇਸ ਸਕੂਲ ਨਾਲ ਜੁੜਿਆ ਹੋਇਆ ਔਰ ਬਹੁਤ ਹੀ ਇਦੋਂ ਪਹਿਲਾਂ ਸੁਚੱਜੇ ਢੰਗ ਨਾਲ ਇਹ ਸਕੂਲ ਚੱਲ ਰਿਹਾ ਸੀ, ਪਰ ਪਿਛਲੇ ਕੁਝ ਸਮੇਂ ਤੋਂ ਜੋ ਇੱਥੇ ਗਲਤ ਜਾਂ ਅਯੋਗ ਟੀਚਰ ਕਿਸੇ ਜਾਂ ਸਿਫਾਰਸ਼ੀ ਜਾਂ ਕਿਸੇ ਦਬਾਅ ਹੇਠ ਇੱਥੇ ਭਰਤੀ ਹੋ ਗਏ, ਜਾਂ ਉਹਨਾਂ ਕੋਲੇ ਜਾਅਲੀ ਡਿਗਰੀਆਂ ਸੀ ਜਾਂ ਉਹ ਯੋਗ ਨਹੀਂ ਸੀ, ਤੇ ਇਸ ਕਰਕੇ ਉਹਨਾਂ ਨੇ ਇੱਥੇ ਧੜੇਬੰਦੀ ਪੈਦਾ ਕਰਤੀ ਪਿਛਲੇ ਸਮੇਂ ਤੋਂ, ਜਿਸ ਕਰਕੇ ਉਹਨਾਂ ਨੇ ਵਿੱਚੋਂ ਹੀ ਕਿਸੇ ਟੀਚਰ ਨੇ ਉਹਨਾਂ ਦੀ ਪੜਤਾਲ ਕਰਾਤੀ। ਪੜਤਾਲ ਦੇ ਵਿੱਚ ਸਰਕਾਰ ਨੇ ਉਹਨਾਂ ਦੀਆਂ ਡਿਗਰੀਆਂ ਚੈੱਕ ਕਰਕੇ, ਸਾਰੇ ਉਹਨਾਂ ਦੇ ਡਾਕੂਮੈਂਟ ਚੈੱਕ ਕਰਕੇ ਉਹਨਾਂ ਨੂੰ ਅਯੋਗ ਪਾਇਆ ਗਿਆ। ਜਦੋਂ ਅਯੋਗ ਪਾਇਆ ਗਿਆ, ਸਰਕਾਰ ਦੀ ਮੈਨੇਜਮੈਂਟ ਨੂੰ ਚਿੱਠੀ ਆ ਗਈ ਕਿ ਇਹ ਟੀਚਰ ਨੇ ਜਿਹੜੇ ਇਹ ਪੜ੍ਹਾਉਣ ਦੇ ਸੀਬੀਐਸਈ ਸਿਲੇਬਸ ਯੋਗ ਨਹੀਂ, ਇਹਨਾਂ ਨੂੰ ਬਾਹਰ ਕੀਤਾ ਜਾਵੇ। ਉਹਦੇ ਵਿੱਚੋਂ ਜੋ ਇੱਕ ਮੇਰੇ ਸਾਥੀ ਨੇ ਪਹਿਲਾਂ ਦੱਸਿਆ, ਸੰਦੀਪ ਸਿੰਘ ਦਾ ਨਾਂ ਦਾ ਹੈ, ਉਹਦੀਆਂ ਉਸ ਸਕੂਲ ਪ੍ਰਤੀ ਜਿਹੜੀਆਂ ਗਤੀਵਿਧੀਆਂ ਉਹ ਗੈਰ ਕਾਨੂੰਨੀ ਸੀ, ਜਿਸ ਤੇ ਸਾਰੇ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਉਹਨਾਂ ਦੀਆਂ ਫੋਟੋਜ਼ ਦਿਖਾਈਆਂ।
ਕੀ ਨਾਮ ਹੈ ਜੀ ਆਪਣਾ, ਕਿਹੜਾ ਪਿੰਡ ਹੈ?
ਸਿਮਰਨ ਮੇਰਾ ਨਾਮ ਹੈ ਜੀ, ਚੌਕੇ ਪਿੰਡ ਦੇ ਰਹਿਣ ਵਾਲੀ ਹਾਂ ਮੈਂ।
ਤੁਹਾਡੇ ਬੱਚੇ ਪੜ੍ਹਦੇ ਸੀ?
ਹਾਂਜੀ, ਸਾਡੇ ਬੱਚੇ ਪੜ੍ਹਦੇ ਨੇਗੇ। ਸਾਡੇ ਬੱਚਿਆਂ ਦੀ ਦੋ ਮਹੀਨੇ ਹੋ ਗਏ ਪੜ੍ਹਾਈ ਬਹੁਤ ਜ਼ਿਆਦਾ ਖਰਾਬ ਕੀਤੀ ਹੈ ਇਹਨਾਂ ਨੇ। ਤੇ ਇਹ ਜੋ ਵੀ ਵੀਰ ਜੀ ਬੋਲੇ ਸੀਗੇ, ਅਧਿਆਪਕ ਕੱਢੇ ਗਏ ਨੇਗੇ, ਉਹਨਾਂ ਨੇ ਇੱਕ ਨੇ ਨਿਕਲਣਾ ਸੀਗਾ ਤੇ ਦੂਸਰੇ ਉਹਨਾਂ ਦਾ ਸਹਿਯੋਗ ਦਿੰਦੇ ਸੀਗੇ, ਉਹ ਨਾਲ ਬੈਠ ਗਏ। ਅਸੀਂ ਬਹੁਤ ਜ਼ਿਆਦਾ ਮਿੰਨਤਬਾੜੀ ਕੀਤੀ ਇਹਨਾਂ ਦੀ ਵੀ ਤੁਸੀਂ ਇਹ ਕੰਮ ਨਾ ਕਰੋ ਕਿ ਬੱਚਿਆਂ ਦੀ ਬਹੁਤ ਜ਼ਿਆਦਾ ਪੜ੍ਹਾਈ ਖਰਾਬ ਹੋ ਰਹੀ ਹੈਗੀ। ਅਸੀਂ ਇਹਨਾਂ ਦੇ ਪੈਰੀਂ ਹੱਥ ਲਾਉਣ ਤੱਕ ਵੀ ਗਏ ਸੀਗੇ, ਪਰ ਇਹ ਨਹੀਂ ਮੰਨਦੇ ਸੀਗੇ। ਪਰ ਅੱਜ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਹੜਾ ਇਹਨਾਂ ਨੇ ਦੂਜੀ ਵਾਰ ਸਾਡੇ ਲੋਕ ਲੱਗਿਆ ਖੁਲਵਾਇਆ।
ਹਾਂਜੀ
ਹਾਂਜੀ, ਇੱਕ ਗੱਲ ਰਹਿ ਗਈ ਸੀ। ਦੇਖੋ, ਜਿਹੜਾ ਪਹਿਲਾਂ ਜਿੰਦਾ ਸੀ, ਮੈਂ ਦੱਸ ਕੇ ਹਟਿਆ ਵੀ ਟੀਚਰਾਂ ਨੇ ਜਿਸ ਸੋਚ ਨਾਲ ਲਗਾਇਆ, ਚਲੋ ਉਹਨਾਂ ਨੂੰ ਇਦਾਂ ਹੀ ਸਰਕਾਰੀ ਹੋ ਜਾਣਗੇ, ਪਰ ਇਹ ਸਕੂਲ ਠੇਕੇਦਾਰੀ ਸਿਸਟਮ ਦੇ ਵਿੱਚ ਚੱਲਦਾ ਹੈ। ਪਹਿਲੀ ਗੱਲ ਤਾਂ ਕਦੇ ਸਰਕਾਰੀ ਹੋ ਨਹੀਂ ਸਕਦੇ। ਦੂਸਰੀ ਗੱਲ, ਜਦੋਂ ਪ੍ਰਸ਼ਾਸਨ ਨੇ ਕਾਰਵਾਈ ਕਰਕੇ ਧਰਨਾ ਚੁਕਾਤਾ, ਚਲੋ ਸਾਨੂੰ ਵੀ ਐਂ ਲੱਗਿਆ ਚਲੋ ਠੀਕ ਹੈ ਵੀ ਬੱਚੇ ਆਉਣਗੇ। ਅਗਲੇ ਉਹਨਾਂ ਰਾਤ ਤੋਂ ਹੀ ਲੱਗ ਗਏ। ਪਹਿਲਾਂ ਤਾਂ ਉਹਨੇ ਪ੍ਰਸ਼ਾਸਨ ਦੇ ਖਿਲਾਫ ਕੂੜ ਪ੍ਰਚਾਰ ਕੀਤਾ ਬਹੁਤ ਤਰ੍ਹਾਂ ਦੀਆਂ ਵੀਡੀਓ ਆਈਆਂ, ਸਾਰਿਆਂ ਨੇ ਦੇਖੀਆਂ ਹੀ ਆ ਵੀ ਪ੍ਰੈਗਨੈਂਟ ਲੇਡੀਆਂ ਦੇ ਢਿੱਡ 'ਚ ਲੱਤਾਂ ਮਾਰੀਆਂ ਗਈਆਂ ਜੀ, ਇਹ ਹੋਇਆ ਜੀ। ਕਿਸੇ ਤੇ ਇੱਕ ਬੱਚਾ ਦੇਖੋ ਜੀ, ਇਹਨਾਂ ਨੇ ਕਿਹਾ ਇੱਕ ਬੱਚਾ ਮਿਸ ਹੋ ਗਿਆ। ਉਸ ਤੋਂ ਦੂਸਰੇ ਦਿਨ ਪੁੱਛਿਆ ਗਿਆ, ਕਹਿੰਦੇ ਤੂੰ ਇਹਨਾਂ ਦੇ ਘਰੋਂ ਮਿਲ ਗਿਆ, ਕੀ ਗੱਲ ਜੀ, ਉਹ ਕੋਈ ਮੋਬਾਈਲ ਸੀ ਜਿਹੜਾ ਵੀ ਅੱਜ ਖੋ ਗਿਆ, ਦੂਸਰੇ ਦਿਨ ਮਿਲ ਗਿਆ। ਤੇ ਜਿਹੜਾ ਪ੍ਰਸ਼ਾਸਨ ਨੂੰ ਕਿਹਾ ਵੀ ਪੇਟ 'ਚ ਲੱਤਾਂ ਮਾਰੀਆਂ ਗਈਆਂ, ਕਿਸੇ ਦੀ ਕੋਈ ਮੈਡੀਕਲ ਰਿਪੋਰਟ ਕੋਈ ਪਬਲਿਸ਼ ਨਹੀਂ ਕੀਤੀ ਗਈ।
ਆਪਣੇ ਚੌਕੇ ਆਦਰਸ਼ ਸਕੂਲ ਆ ਆਪਣਾ, ਤੇ ਉੱਥੇ ਮੈਨੇਜਮੈਂਟ ਦਾ ਟੀਚਰਾਂ ਦਾ ਆਪਸ ਵਿੱਚ ਝਗੜਾ ਚੱਲਦਾ ਸੀ। ਉਹ ਕਾਫੀ ਦਿਨਾਂ ਤੋਂ ਟੀਚਰ ਜਿਹੜੇ ਆ ਸਕੂਲ ਨੂੰ ਤਾਲਾ ਲਾ ਕੇ ਬੈਠੇ ਸੀ। ਉੱਥੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਪ੍ਰਭਾਵਿਤ ਹੋ ਸੀ ਹੋ ਰਹੀ ਸੀ। ਉਹ ਸਾਰੇ ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਦੇ ਮਾਪੇ ਆਪਣੇ ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਤੇ ਬਾਕੀ ਅਫਸਰ ਵਾਲਿਆਂ ਨੂੰ ਮਿਲੇ ਵੀ ਸਾਡਾ ਇਹ ਸਕੂਲ ਜਿਹੜਾ ਖੁਲਾਇਆ ਜਾਵੇ। ਉਹਨਾਂ ਦਾ ਰਿਜ਼ਲਟ ਵੀ ਲੇਟ ਹੋ ਗਿਆ, ਇਹਨਾਂ ਨੇ ਅਹ, ਤਾਲਾ ਲਾਇਆ ਹੋਣ ਕਰਕੇ। ਫਿਰ ਅੱਜ ਅਸੀਂ ਉਹਦਾ ਫਰੰਟ ਮੇਜਰ ਲੈਂਦੇ ਹੋਏ ਅਸੀਂ ਉਹ ਜਿਹੜਾ ਗੇਟ ਆ ਉਹ ਖੁਲਾਇਆ।
ਸੋ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਜਿੱਥੇ ਕਿ ਹੰਗਾਮਾ ਹੋਇਆ, ਕਾਫੀ ਸਾਰੇ ਜਿਹੜੇ ਕਿ ਬਰਖਾਸਤ ਕੀਤੇ ਗਏ ਅਧਿਆਪਕ ਦੇ ਵੱਲੋਂ ਧਰਨਾ ਪ੍ਰਦਰਸ਼ਨ ਲਗਾਇਆ ਜਾ ਰਿਹਾ ਸੀ, ਜਿਸ ਤੇ ਕਿ ਦੋ ਮਹੀਨੇ ਤੱਕ ਇਹ ਸਕੂਲ ਬੰਦ ਸੀ। ਸਕੂਲ ਤੇ ਤਾਲਾ ਲਗਾ ਕੇ ਸਕੂਲ ਦੇ ਬਾਹਰ ਹੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਸੋ ਪੁਲਿਸ ਦੇ ਵੱਲੋਂ ਇਸ ਤੇ ਕਾਰਵਾਈ ਕੀਤੀ ਗਈ, ਧਰਨੇ ਨੂੰ ਚੁਕਵਾਇਆ ਗਿਆ। ਦੱਸ ਦਈਏ ਕਿ ਕਈ ਸਾਰੇ ਕਿਸਾਨ ਜਥੇਬੰਦੀਆਂ ਵੀ ਜੁੜੀਆਂ ਹੋਈਆਂ ਸਨ ਇਸ ਧਰਨੇ ਦੇ ਵਿੱਚ, ਅਧਿਆਪਕਾਂ ਦਾ ਸਮਰਥਨ ਕਰ ਰਹੀਆਂ ਸਨ। ਸੋ ਉਸ ਤੇ ਵੀ ਕਾਰਵਾਈ ਕੀਤੀ ਗਈ ਹੈ। ਕਿਸਾਨ ਵੀ ਬਰਖਾਸਤ ਅਧਿਆਪਕਾਂ ਦੀ ਹਿਮਾਇਤ ਦੇ ਵਿੱਚ ਜਿਹੜੇ ਕਿ ਬੈਠੇ ਸਨ, ਉਹਨਾਂ ਦੇ ਵਿੱਚੋਂ ਕਈਆਂ ਨੂੰ ਉੱਥੋਂ ਦੀ ਖਦੇੜਿਆ ਗਿਆ ਤੇ ਕਈਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲਿਆ। ਸੋ ਬਠਿੰਡਾ ਦੇ ਰਾਮਪੁਰਾ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਸੋ ਇਸ ਖਬਰ ਤੇ ਵਧੇਰੇ ਜਾਣਕਾਰੀ ਦੇ ਲਈ ਕਪਿਲ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕਪਿਲ, ਕੀ ਕੁਝ ਇਸ ਵੇਲੇ ਦੇ ਹਾਲਾਤ ਨੇ ਜਿਹੜੇ ਕਿ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ? ਕਿਸਾਨਾਂ ਜਿਹੜੇ ਕਿਸਾਨ ਵੀ ਸ਼ਾਮਿਲ ਸਨ ਅਧਿਆਪਕਾਂ ਦੇ ਨਾਲ, ਜਿਨ੍ਹਾਂ ਵੱਲੋਂ ਕਾਫੀ ਲੰਬੇ ਸਮੇਂ ਤੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਜੀ
ਜੀ, ਤੁਹਾਨੂੰ ਦੱਸ ਦਈਏ, ਇਹ ਮਾਮਲਾ ਜਿਉਂਦ ਪਿੰਡ ਆਦਰਸ਼ ਸਕੂਲ ਦਾ ਹੈਗਾ, ਜਿੱਥੇ ਕਿ ਬਹਾਲ ਕੀਤੇ ਅਧਿਆਪਕ ਅਤੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਬੈਠੇ ਸੀ, ਪ੍ਰਦਰਸ਼ਨ ਕਰ ਰਹੇ ਸੀਗੇ। ਫਿਲਹਾਲ ਜਦੋਂ ਅਹ, ਕਾਫੀ ਸਥਿਤੀ ਇਸ ਤਰ੍ਹਾਂ ਦੀ ਹੋਈ ਤਾਂ ਸਕੂਲ ਦੇ ਅੰਦਰ ਜਾ ਕੇ ਪ੍ਰਦਰਸ਼ਨ ਕੀਤਾ ਤੇ ਬਾਹਰੋਂ ਜਿਹੜਾ ਕਿ ਅ, ਤਾਲਾ ਲਾ ਦਿੱਤਾ ਸੀਗਾ। ਉਸ ਤੋਂ ਬਾਅਦ ਪੁਲਿਸ ਵੱਲੋਂ ਸਕੂਲ ਦੇ ਵਿੱਚੋਂ ਬਾਹਰ ਵੀ ਕੱਢਿਆ ਗਿਆ ਤੇ ਕਿਸਾਨ ਡਟੇ ਰਹੇ ਅਤੇ ਅਧਿਆਪਕ ਆਪਣੀ ਮੰਗਾਂ ਨੂੰ ਲੈ ਕੇ ਡਟੇ ਰਹੇ, ਪਰੰਤੂ ਜਦੋਂ ਲਾਠੀ ਚਾਰਜ ਕੀਤੀ ਤਾਂ ਕਿਸਾਨਾਂ ਵੱਲੋਂ ਖਦੇੜਿਆ ਵੀ ਗਿਆ ਇਹਨਾਂ ਨੂੰ ਪੁਲਿਸ ਵੱਲ ਅ, ਪੁਲਿਸ ਵੱਲੋਂ ਤੇ ਕੁਝ ਮਾਪੇ ਵੀ ਪਰੇਸ਼ਾਨ ਨੇਗੇ। ਹਾਲਾਂਕਿ ਇਹ ਕਹਿ ਰਹੇ ਨੇ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ ਤੇ ਇਸ ਨੂੰ ਲੈ ਕੇ ਇਸ ਤਰ੍ਹਾਂ ਦੇ ਪ੍ਰਦਰਸ਼ਨ ਸਕੂਲਾਂ ਦੇ ਬਾਹਰ ਕਰਨਗੇ ਤਾਂ ਅ, ਬੱਚਿਆਂ ਤੇ ਕੀ ਸਿੱਖਿਆ ਜਿਹੜੀ ਜਿਹੜੀ ਕਿ ਗੱਲਾਂ ਜਾਣਗੀਆਂ ਦਿਮਾਗ ਦੇ ਵਿੱਚ।
ਜੀ ਬਿਲਕੁਲ, ਕਿਹਾ ਜਾ ਰਿਹਾ ਕਿ ਦੋ ਮਹੀਨੇ ਤੋਂ ਸਕੂਲ ਬੰਦ ਸੀ, ਤਾਂ ਹੁਣ ਕੀ ਮਤਲਬ ਸਕੂਲ ਖੋਲ ਦਿੱਤਾ ਗਿਆ, ਸਕੂਲ ਦਾ ਉਹਨੂੰ ਜਿਹੜਾ ਕਿ ਸਕੂਲ ਹੈ ਉਸ ਨੂੰ ਸ਼ੁਰੂ ਕਰਵਾ ਦਿੱਤਾ ਗਿਆ।
ਜੀ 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 ਰੈਗੂਲਰ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕਾਫੀ ਜਿਹੜਾ ਤਿੱਖਾ ਸੀਗਾ, ਪੁਲਿਸ ਵੱਲੋਂ ਜਿਹੜੇ ਕਿ ਲਾਠੀ ਚਾਰਜ ਵੀ ਕੀਤੀ ਗਈ, ਅ, ਜਿਹੜੇ ਕਿ ਧਰਨੇ ਤੇ ਬੈਠੇ ਅਧਿਆਪਕ ਤੇ ਕਿਸਾਨ ਅ, ਡਟੇ ਰਹੇ ਸੀਗੇ।
ਜੀ
ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਜਿਹੜਾ ਕਿ ਇਹ ਸਥਿਤੀ ਥੋੜੀ ਜੀ ਅ, ਘੱਟ ਹੋਈ ਹੈਗੀ ਤੇ ਪੁਲਿਸ ਜਿਹੜੀ ਕਿ ਲ- ਲਗਾਤਾਰ ਇਸ ਮਾਮਲੇ ਨੂੰ ਦੇਖ ਕੇ ਅ, ਜਿਹੜਾ ਕਿ ਲਾਠੀਚਾਰਜ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਇਸ ਅ, ਕਿਸਾਨ ਹਜੇ ਵੀ ਬਾਹਰ, ਸਕੂਲ ਦੇ ਬਾਹਰ ਕਿਸਾਨ ਜਿਹੜੇ ਧਰਨਾ ਲਾ ਕੇ ਆਪਣਾ ਪ੍ਰਦਰਸ਼ਨ ਕਰ ਰਹੇ ਨੇਗੇ ਅ, ਸ਼ਾਂਤਮਈ, ਪਰੰਤੂ ਜਿਹੜਾ ਕਿ ਘੰਟੇ ਦੋ ਘੰਟੇ ਜਿਹੜਾ ਕਿ ਇਸ ਤਰ੍ਹਾਂ ਦਾ ਪ੍ਰਦਰਸ਼ਨ ਸੀਗਾ, ਜਿਹੜਾ ਕਿ ਪੁਲਿਸ ਵੱਲੋਂ ਲਾਠੀਚਾਰਜ ਲਗਾਤਾਰ ਖਦੇੜਿਆ ਗਿਆ ਸੀ ਕਿਸਾਨਾਂ ਨੂੰ, ਅਹ ਜਿਹੜਾ ਕਿ ਅਧਿਆਪਕਾਂ ਨੂੰ ਵੀ ਅ, ਬਾਹਰ ਕੱਢਿਆ ਗਿਆ ਸਕੂਲ ਤੋਂ ਬਾਹਰ, ਜਿਹੜਾ ਕਿ ਸਾਈਡ ਤੇ ਹੁੰਨੇ ਕਿਸਾਨ ਆਪਣਾ ਲਗਾਤਾਰ ਜਿਹੜਾ ਕਿ ਪ੍ਰਦਰਸ਼ਨ ਜਾਰੀ ਰੱਖ ਰਹੇ ਨੇ।
ਜੀ ਬਿਲਕੁਲ ਕਪਿਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।